anil joshi ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰ ਲਈ ਹੈ। ਲੰਘੇ ਦਿਨੀ ਸ਼ਾਮ ਨੂੰ ਇਹ ਤਸਵੀਰਾਂ ਸਾਹਮਣੇ ਆਈਆਂ ਜਿਹਦੇ ਵਿੱਚ anil joshi Sukhbir Singh Badal ਦੇ ਨਾਲ ਖੜੇ ਨਜ਼ਰ ਆ ਰਹੇ ਸੀ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਔਰ ਹੁਣ anil joshi Ludhiana West ਚੋਣ ਦੇ ਵਿੱਚ ਰੁੱਝ ਗਏ ਨੇ। ਸੱਤ ਮਹੀਨੇ ਬਾਅਦ, ਔਸਤਨ ਸੱਤ ਮਹੀਨੇ ਬਾਅਦ ਇਹ ਵੱਡਾ ਫੇਰ ਬਦਲ, ਦੁਬਾਰਾ ਘਰ ਵਾਪਸੀ anil joshi ਕਰ ਗਏ। ਕੀ ਕਾਰਨ ਹੋ ਸਕਦਾ? ਸੱਤ ਮਹੀਨੇ ਬਾਅਦ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਪਿਆਰ ਕਿਵੇਂ ਜਾਗ ਗਿਆ? ਕੀ ਸੱਤ ਮਹੀਨੇ ਦੇ ਵਿੱਚ ਵਿੱਚ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਸੈਕੂਲਰ ਪਹੇ ਦੇ ਉੱਤੇ ਆ ਗਈ ਹੈ? ਕਿ ਸੱਤ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਜਿੱਥੇ ਪਹਿਲਾਂ ਸਿਰਫ ਨਰੋਲ ਪੰਥਕ ਹੁੰਦੀ ਜਾ ਰਹੀ ਸੀ, ਜਿਸ ਕਰਕੇ ਸ਼ਾਇਦ anil joshi ਨੇ ਉਸ ਵੇਲੇ ਕਿਨਾਰਾ ਕੀਤਾ ਸੀ, ਕਿ ਉਹ ਸਾਰਾ ਕੁਝ ਹੁਣ ਸਹੀ ਹੋ ਗਿਆ? ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਲੀਹੀ ਦੇ ਉੱਤੇ ਆ ਗਈ ਹੈ? ਉਹੀ ਸੈਕੂਲਰਿਜ਼ਮ ਜੋ ਪਹਿਲਾਂ ਸਸਟੇਨ ਕਰ ਰਿਹਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹ ਦੁਬਾਰਾ ਕਰਨ ਲੱਗ ਗਿਆ? ਇਹ ਸਾਰੇ ਸਵਾਲ ਖੜੇ ਹੋ ਰਹੇ ਹੈ। ਲੰਘੇ ਸਾਲ ਨਵੰਬਰ ਮਹੀਨੇ ਦੇ ਵਿੱਚ anil joshi party ਤੋਂ ਕਿਨਾਰਾ ਕਰ ਲੈਂਦੇ ਨੇ। ਇਹ ਉਹ ਸਮਾਂ ਸੀ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਸੀ ਔਰ ਪਾਰਟੀ ਦੇ ਵਿੱਚ ਸਥਿਤੀ ਜਿਹੜੀ ਆ ਉਹ ਗੰਭੀਰ ਹੋ ਚੁੱਕੀ ਸੀ। ਦਸੰਬਰ ਦੇ ਦੋ ਤਰੀਕ ਨੂੰ ਫਸੀਲ ਤੋਂ ਫੈਸਲਾ ਸੁਣਾ ਦਿੱਤਾ ਜਾਂਦਾ ਹੈ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾ ਦਿੱਤੀ ਜਾਂਦੀ ਹੈ। ਪਰ ਉਸ ਵੇਲੇ ਜਾਂ ਉਹਦੇ ਉਸ ਤੋਂ ਪਹਿਲਾਂ ਕੁਝ ਮਹੀਨਿਆਂ ਦੇ ਵਿੱਚ ਇਹ ਮਾਮਲਾ ਇੰਨਾ ਜ਼ਿਆਦਾ ਭਖ ਚੁੱਕਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਅੰਦਰੋਂ anil joshi ਅਸਤੀਫਾ ਦੇ ਦਿੰਦੇ ਨੇ, ਇਹ ਕਹਿ ਕੇ ਕਿ ਉਹਨਾਂ ਨੂੰ ਲੱਗਦਾ ਸੀ ਕਿ ਪਾਰਟੀ ਪੂਰੇ ਪੰਜਾਬ ਦੀ ਪਾਰਟੀ ਹੈ, ਪਰ ਇਹ ਪਾਰਟੀ ਨਰੋਲ ਪੰਥਕ ਹੋ ਕੇ ਰਹਿ ਗਈ ਹੈ, ਇਸ ਕਰਕੇ ਉਹਨਾਂ ਨੇ ਪਾਰਟੀ ਤੋਂ ਕਿਨਾਰਾ ਕਰ ਲਿਆ ਸੀਗਾ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ anil joshi ਵਾਪਸ ਆ ਗਏ ਨੇ, ਉਹਨਾਂ ਨੇ ਪਾਰਟੀ ਦੇ ਵਿੱਚ ਘਰ ਵਾਪਸੀ ਕੀਤੀ ਹੈ। ਪਰ ਇੱਥੇ ਹੁਣ ਕੁਝ ਬੁੱਧੀਜੀਵੀ ਸਵਾਲ ਖੜੇ ਕਰ ਰਹੇ ਆ, ਕਹਿੰਦੇ ਕਿ ਕੀ anil joshi ਦਾ ਵਾਪਸ ਆਉਣਾ, ਇਹ ਮੰਨ ਲਈਏ ਕਿ ਸੰਭਾਵੀ ਤੌਰ ਤੇ ਜਿੱਥੇ ਚਰਚਾਵਾਂ ਸੀਗੀਆਂ ਕਿ anil joshi B J P ਜਾ ਸਕਦੇ ਨੇ, ਕਿ ਉੱਥੇ ਗੱਲ ਨਹੀਂ ਬਣੀ, ਕਿ ਉੱਥੇ ਦਾਲ ਨਹੀਂ ਗਲੀ, ਤਾਂ ਕਰਕੇ anil joshi ਜਿਹੜੇ ਵਾਪਸ ਆ ਗਏ ਨੇ। ਹਾਲਾਂਕਿ ਇਹ ਬੁੱਧੀਜੀਵੀਆਂ ਦੀਆਂ ਗੱਲਾਂ ਨੇ, ਪਰ anil joshi ਨੇ ਘਰ ਵਾਪਸੀ ਕੀਤੀ ਹੈ, ਇੱਕ ਵੱਡੇ ਲੀਡਰ ਨੇ ਆਮ ਸ਼੍ਰੋਮਣੀ ਅਕਾਲੀ ਦਲ ਦੇ, ਔਰ ਇਸ ਸਥਿਤੀ ਦੇ ਵਿੱਚ anil joshi ਨੇ ਵਾਪਸ ਕਰ ਰਿਪੀਟ ਹੈ ਔਰ ਇਸ ਸਥਿਤੀ ਦੇ ਵਿੱਚ anil joshi ਨੇ ਵਾਪਸੀ ਕਰਕੇ ਇਹ ਕਿਹਾ ਕਿ ਪਾਰਟੀ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ, ਪਾਰਟੀ ਦੀ ਮਜ਼ਬੂਤੀ ਜ਼ਰੂਰੀ ਹੈ ਇਹੋ ਜਿਹੇ ਪੋਜੀਸ਼ਨ ਦੇ ਉੱਤੇ, ਤੇ ਇਸ ਕਰਕੇ ਉਹ ਘਰ ਵਾਪਸੀ ਕਰ ਗਏ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ anil joshi ਦੀ ਘਰ ਵਾਪਸੀ ਦੇ ਨਾਲ ਪਾਰਟੀ ਨੂੰ ਕਿੰਨਾ ਕੁ ਫਰਕ ਪੈਂਦਾ ਹੈ ਔਰ ਅਸਲ ਕਾਰਨ ਇਹਦਾ ਕੀ ਹੋ ਸਕਦਾ, ਇਹ ਵੀ ਆਪਣੇ ਆਪ 'ਚ ਵੱਡੇ ਸਵਾਲ ਹੈਗੇ ਨੇ। ਕੀ ਕੁਝ ਹੋਵੇਗਾ ਆਉਂਦੇ ਸਮੇਂ ਤੇ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।